ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜੀ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਉਹਨਾਂ ਦੁਖੀ ਵੀਰਾਂ ਭੈਣਾਂ ਵਾਸਤੇ ਲੈ ਕੇ ਆਏ ਹਾਂ ਜੋ ਅੰਤਾਂ ਦੇ ਦੁਖੀ ਹੈ। ਤੇ ਦੇਖੋ, ਜੋ ਕੈਂਸਰ ਦੀ ਬਿਮਾਰੀ, ਨਾਮੁਰਾਦ ਬਿਮਾਰੀ, ਜੋ ਨਾਮ ਲੈਣ ਤੋਂ ਵੀ ਆਪਾਂ ਡਰਦੇ ਹਾਂ। ਜੇ ਕੋਈ ਤੁਹਾਡੇ ਆਸ ਪੜੋਸ, ਕੋਈ ਦੂਰ ਦੁਰਾਡੇ ਕੋਈ ਹੈ ਵੀਰ ਭਾਈ ਤੁਹਾਡੀ ਨਿਗਾਹ 'ਚ, ਕੋਈ ਤੁਹਾਡੇ ਸੰਪਰਕ ਦੇ ਵਿੱਚ ਕਈ ਵਾਰ ਹੁੰਦਾ ਕੋਈ ਦੂਰ ਦੁਰਾਡੇ ਹੁੰਦਾ, ਤੇ ਪਲੀਜ਼ ਇਹ ਵੀਡੀਓ ਉਹਨਾਂ ਲਈ ਜ਼ਰੂਰ ਉਹਨਾਂ ਨੂੰ ਸ਼ੇਅਰ ਕਰਿਓ। ਜਿਵੇਂ ਹੁਣ ਆਪਾਂ ਕਹਿੰਦੇ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਤੇ ਪ੍ਰਮਾਤਮਾ ਆਪਣਾ ਦੁੱਗਣਾ ਭਲਾ ਕਰਦਾ, ਆਪਣਾ ਦੁੱਗਣਾ ਕਰਕੇ ਮੋੜਦਾ। ਜੇ ਆਪਾਂ ਕਿਸੇ ਨੂੰ ਇੱਕ ਮੁੱਠੀ ਆਪਾਂ ਕਿਸੇ ਨੂੰ ਅਨਾਜ ਦੀ ਦਿੰਦੇ ਤਾਂ ਮਹਾਰਾਜ ਆਪਾਂ ਨੂੰ ਦੋ ਮੁੱਠੀਆਂ ਦਿੰਦਾ, ਦੁੱਗਣਾ ਕਰਕੇ ਮੋੜਦਾ ਜੀ। ਇਹ ਤੁਸੀਂ ਆਮ ਹੀ ਗੁਰਬਾਣੀ ਦੇ ਵਿੱਚ ਹਰੇਕ ਥਾਂ ਸੁਣਿਆ ਹੁੰਦਾ। ਤੇ ਇਹਦੇ ਲਈ ਜੀ ਭਲਾ ਆਪਾਂ ਨੂੰ ਜਿੰਨਾ ਹੋ ਸਕਦਾ ਕਿਸੇ ਦਾ ਭਲਾ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਜੋ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਇਹ ਖੁਦ ਸਾਡੇ ਘਰ ਇਹ ਬੀਤੀ ਹੋਈ ਹੈ, ਮੇਰੇ ਵੀਰ ਨਾਲ ਬੀਤੀ ਹੋਈ ਆ, ਉਹੀ ਗੱਲ ਆਪਾਂ ਸ਼ੇਅਰ ਕਰਦੇ ਹਾਂ। ਕੋਈ ਆਪਾਂ ਆਪਦੇ ਮਨੋਂ ਬਣਾ ਕੇ ਜਾਂ ਕੋਈ ਐਵੇਂ ਇੱਧਰੋਂ ਉੱਧਰੋਂ ਚੱਕ ਕੇ ਗੱਲਾਂ ਕੋਈ ਨਹੀਂ ਕਰਦੇ ਹੁੰਦੇ। ਜੋ ਬੀਤੀਆਂ ਹੁੰਦੀਆਂ, ਜੋ ਆਪਾਂ ਬਜ਼ੁਰਗਾਂ ਤੋਂ ਸੁਣੀਆਂ ਹੁੰਦੀਆਂ, ਜੋ ਅਜਮਾਈਆਂ ਹੁੰਦੀਆਂ, ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਇੱਥੇ ਸਾਡੇ ਘਰ ਨਾਲ ਬੀਤੀ ਸੀ। ਵੇਖੋ, ਤੁਸੀਂ ਪਿਛਲੇ ਮੇਰੇ ਮਹੀਨੇ ਕੁ, ਡੇਢ ਕੁ ਮਹੀਨੇ ਤੱਕ ਤੁਸੀਂ ਮੇਰੇ ਵੀਡੀਓ ਦਾ ਵੇਖੇ ਹੋਣਾ, ਮੈਂ ਵੀਡੀਓ ਇੰਨੀਆਂ ਘੱਟ ਕਿਉਂ ਪਾਉਂਦੀ ਸੀਗੀ। ਕਈ ਕਈ ਵਾਰ 15-15 ਦਿਨ, 5, 4-4, 10-10 ਦਿਨ ਮੇਰੀ ਵੀਡੀਓ ਆਉਂਦੀ ਨਹੀਂ ਸੀ। ਉਹਦਾ ਮੁੱਖ ਕਾਰਨ ਇਹੀ ਸੀ, ਵੀਰ ਮੇਰਾ ਬਿਮਾਰ ਸੀ ਤੇ ਉਹਦਾ ਕਾਰਨ ਫਿਰ ਜਦੋਂ ਘਰ ਦੇ ਵਿੱਚ ਨਾ ਇਸ ਤਰ੍ਹਾਂ ਹੋਵੇ ਤੇ ਫਿਰ ਕੋਈ ਮਨ ਨਹੀਂ ਕਰਦਾ ਹੁੰਦਾ। ਤੇ ਇੱਥੇ ਮੈਂ ਉਹ ਵੀਰ ਕਿਵੇਂ ਦੁੱਖ ਦੇ ਵਿੱਚੋਂ ਨਿਕਲਿਆ, ਕਿਵੇਂ, ਮੈਂ ਤੁਹਾਨੂੰ ਸਾਰਾ ਡਿਟੇਲ 'ਚ ਦੱਸੂੰਗੀ। ਤੇ ਵੀਡੀਓ ਤੁਸੀਂ ਜ਼ਰੂਰ ਉਹਨਾਂ ਤੇ ਸ਼ੇਅਰ ਕਰੋ ਤਾਂ ਕਿ ਪ੍ਰਮਾਤਮਾ ਜਿਸ ਤਰ੍ਹਾਂ ਮੇਰੇ ਵੀਰ ਨੂੰ ਤੰਦਰੁਸਤੀ ਬਖਸ਼ੀ ਹੈ, ਸਾਰਿਆਂ ਨੂੰ ਇਸੇ ਤਰ੍ਹਾਂ ਤੰਦਰੁਸਤੀਆਂ ਬਖਸ਼ੇ। ਇਹ ਵੀਡੀਓ ਸਿਰਫ ਕੈਂਸਰ ਵਾਲੇ ਮਰੀਜ਼ਾਂ ਲਈ ਮੈਂ ਬਣਾ ਰਹੀ ਹਾਂ ਜੀ। ਕੈਂਸਰ ਦੀ ਬਿਮਾਰੀ ਹੁੰਦੀ ਹੈ ਜਿਹੜੀ ਨਾਮੁਰਾਦ ਬਿਮਾਰੀ, ਕੈਂਸਰ ਕਿਸੇ ਵੀ ਤਰ੍ਹਾਂ ਦਾ ਹੋਵੇ, ਕੋਈ ਗੰਢ ਹੁੰਦੀ ਹੈ, ਬਲੱਡ ਕੈਂਸਰ ਹੈ, ਹੱਡੀਆਂ ਦਾ ਕੈਂਸਰ ਹੈ, ਹਨਾ, ਕਿਸੇ ਵੀ ਤਰ੍ਹਾਂ ਦਾ ਕੈਂਸਰ ਹੈ, ਤੇ ਉਸ ਕੈਂਸਰ ਦੀ ਅਰਦਾਸ ਹੁੰਦੀ ਹੈ ਜੀ। ਤੇ ਬਾਕੀ ਆਪਣੇ ਜਿਹੜੇ ਗੰਢ ਹੁੰਦੇ ਸਰੀਰ ਦੇ ਵਿੱਚ, ਜਿਹਨੂੰ ਕਈ ਵਾਰ ਆਪਾਂ ਕਹਿੰਦੇ ਹਾਂ ਵੀ ਪਤਾ ਨਹੀਂ ਲੱਗਦਾ, ਗੰਢ ਤੋਂ ਹੀ ਕੁਝ ਬਣ ਜਾਂਦਾ, ਹਨਾ, ਵੀ ਉਹਦੀ ਸਾਰੇ ਕਾਸੇ ਦੀ ਅਰਦਾਸ ਹੁੰਦੀ। ਸਿਰਫ ਇਹ ਇੱਥੇ ਕੈਂਸਰ ਦੀ ਤੇ ਗੰਢ ਦੀ ਅਰਦਾਸ ਹੁੰਦੀ। ਜੇ ਆਪਣੇ ਸਰੀਰ 'ਚ ਕਿਤੇ ਵੀ ਕੋਈ ਗੰਢ ਹੈ, ਕੈਂਸਰ ਹੈ, ਕਿਸੇ ਵੀ ਕੋਈ ਤੁਹਾਡੇ ਕੋਈ ਨਜ਼ਦੀਕ, ਕੋਈ ਆਂਢ ਗੁਆਂਢ, ਕੋਈ ਦੂਰ ਦੁਰਾਡੇ, ਹਨਾ, ਕੋਈ ਵੀਰ ਤੁਸੀਂ ਦੁਖੀ ਦੇਖਦੇ ਹੋਵੋਗੇ। ਅੱਜ ਦੇ ਸਮੇਂ ਦੇ ਵਿੱਚ 20 ਦੇ ਵਿੱਚੋਂ ਚਾਰ ਪੰਜ ਲੋਕ ਅਜਿਹੇ ਜਿਨ੍ਹਾਂ ਨੂੰ ਜਿਹੜੇ ਬਿਮਾਰੀ ਤੋਂ ਗ੍ਰਸਤ ਆ, ਤੇ ਜੇ ਕੋਈ ਹੈ ਤਾਂ ਪਲੀਜ਼ ਉਹਨਾਂ ਨੂੰ ਜ਼ਰੂਰ ਦੱਸਿਓ। ਉਸ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਵੀ ਜੇ ਕੈਂਸਰ ਦੇ ਤੇ ਸਿਰਫ ਗੰਢ ਦੇ ਮਰੀਜ਼ ਹੀ ਉੱਥੇ ਜਾਣ ਜੀ, ਐਵੇਂ ਦੂਜੇ ਮਰੀਜ਼ਾਂ ਲਈ ਬਾਬਾ ਅਰਦਾਸ ਨਹੀਂ ਕਰਦਾ, ਐਵੇਂ ਜਾਣ ਦਾ ਕੋਈ ਫਾਇਦਾ ਨਹੀਂ। ਮੈਂ ਤੁਹਾਨੂੰ ਵਾਰ-ਵਾਰ ਰਿਪੀਟ ਕਰਦੀ ਹਾਂ, ਫਿਰ ਤੁਸੀਂ ਕਮੈਂਟਾਂ ਦੇ ਵਿੱਚ ਲਿਖਦੇ ਹੋ, ਮੈਨੂੰ ਹਰੇਕ ਕਮੈਂਟ ਦਾ ਰਿਪਲਾਈ ਕਰਨਾ ਮੁਸ਼ਕਲ ਹੋ ਜਾਂਦਾ, ਤੇ ਮੈਂ ਤੁਹਾਨੂੰ ਤਾਂ ਕਰਕੇ ਹਰੇਕ ਗੱਲ ਰਿਪੀਟ ਕਰਦੀ ਹੁੰਦੀ ਹਾਂ। ਤੇ ਉੱਥੇ ਕੀ ਹੁੰਦਾ ਜੀ, ਉੱਥੇ ਅਰਦਾਸ ਹੁੰਦੀ ਹੈ।
ਪੰਜ ਅਰਦਾਸਾਂ ਕਰਾਉਣੀਆਂ ਪੈਂਦੀਆਂ। ਅਰਦਾਸ ਜਿਵੇਂ ਆਪਾਂ ਆਮ ਜਾ ਕੇ ਗੁਰੂ ਘਰਾਂ ਦੇ ਵਿੱਚ ਖੜ੍ਹਦੇ ਹਾਂ ਨਾ, ਅਰਦਾਸ ਹੁੰਦੀ ਹੈ, ਇਸ ਤਰ੍ਹਾਂ ਉੱਥੇ ਅਰਦਾਸ ਨਹੀਂ ਹੁੰਦੀ। ਉੱਥੇ ਜਾ ਕੇ ਪਹਿਲਾਂ ਆਪਾਂ ਕਾਰਡ ਬਣਾਉਂਦੇ ਹਾਂ, ਸਾਰੀ ਬਿਮਾਰੀ ਉਹ ਪੁੱਛਦੇ ਆ, ਕੀ ਬਿਮਾਰੀ ਹੈ, ਕੀ ਕਾਰਨ ਆ। ਪਹਿਲੇ ਦਿਨ ਆਪਣਾ ਕਾਰਡ ਬਣਦਾ ਹੈ, ਠੀਕ ਹੈ। ਉਸ ਤੋਂ ਬਾਅਦ 8 ਦਿਨਾਂ ਬਾਅਦ ਆਪਾਂ ਨੂੰ ਫੇਰ ਜਾਣਾ ਪੈਂਦਾ। ਉਸ ਦਿਨ ਆਪਾਂ ਨੂੰ ਬਾਬੇ ਨਾਲ ਬੈਠ ਕੇ ਆਪਾਂ ਗੱਲ ਕਰਦੇ ਹਾਂ। ਅਰਦਾਸ ਉੱਥੇ ਗੁਪਤ ਹੁੰਦੀ ਹੈ। ਸੋਮਵਾਰ ਤੋਂ ਲੈ ਕੇ ਤੁਸੀਂ ਤੇ ਸ਼ਨੀਵਾਰ, ਸ਼ੁੱਕਰਵਾਰ ਤੀਕ ਤੁਸੀਂ ਜਾ ਸਕਦੇ ਹੋ। ਬਾਕੀ ਮੈਂ ਇੱਥੇ ਤੁਹਾਨੂੰ ਕਾਰਡ ਲਾ ਰਹੀ ਹਾਂ। ਕਾਰਡ ਦੇ ਉੱਤੇ ਸਾਰਾ ਤੁਸੀਂ ਡਾਟਾ, ਜੋ ਵੀ ਕਾਰਡ ਦੇ ਉੱਤੇ ਐਡਰੈਸ ਹੈ, ਇਹ ਤੁਸੀਂ ਚੱਕ ਲੈਣਾ ਤੇ ਇਸ ਕਾਰਡ ਦੇ ਉੱਤੇ ਤੁਸੀਂ ਜਾਣਾ ਜੀ। ਤੇ ਕਾਰਡ ਤੁਹਾਡਾ ਬਣ ਜੂਗਾ। ਕਾਰਡ ਜਦੋਂ ਬਣ ਗਿਆ ਤੁਹਾਡਾ ਸਾਰਾ, ਤੇ ਅਗਲੇ ਹਫਤੇ ਤੋਂ ਤੁਸੀਂ ਫੇਰ ਜਾਣਾ ਹੋਊਗਾ। ਉਦੋਂ ਤੁਸੀਂ ਬਾਬਾ ਜੀ ਨਾਲ ਮਿਲ ਸਕਦੇ ਹੋ ਤੇ ਸਾਰੇ ਦੁੱਖ ਤਕਲੀਫ ਸ਼ੇਅਰ ਕਰ ਸਕਦੇ ਹੋ। ਤੁਸੀਂ ਪੰਜ ਵਾਰੀ ਜਾਣਾ ਸਿਰਫ ਉੱਥੇ, ਕੋਈ ਜ਼ਿਆਦਾ ਵਾਰੀ ਨਹੀਂ ਜਾਣਾ। ਪੰਜ ਵਾਰੀ ਜਾਣਾ, ਹਫਤੇ ਹਫਤੇ ਜਾਣਾ ਹੈਗਾ। ਤੇ ਇਹ ਨਹੀਂ ਹੈਗਾ, ਤੁਸੀਂ ਕਿਸੇ ਵੀ ਦਿਨ ਜਾ ਸਕਦੇ ਹੋ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ। ਸ਼ਨੀ, ਐਤ ਤੇ ਸੋਮਵਾਰ 3 ਦਿਨ ਬਾਬਾ ਨਹੀਂ ਬਹਿੰਦਾ। ਮੰਗਲ, ਬੁੱਧ, ਵੀਰ, ਸ਼ੁੱਕਰ ਬਾਬਾ 4 ਦਿਨ ਬਹਿੰਦਾ। 4 ਦਿਨਾਂ 'ਚ ਆਪਾਂ ਉਹਨੂੰ ਮਿਲ ਸਕਦੇ ਹਾਂ। ਉਹਨਾਂ 4 ਦਿਨਾਂ 'ਚ ਤੁਸੀਂ ਜਾਇਓ ਜੀ। ਜਦੋਂ ਵੀ ਤੁਸੀਂ ਜਾਂਦੇ ਹੋ ਉੱਥੇ, ਉੱਥੇ ਸੁਖਮਨੀ ਸਾਹਿਬ ਦਾ ਪਾਠ ਤੁਸੀਂ ਜ਼ਰੂਰ ਕਰੋ। ਉੱਥੇ ਫਕੀਰਾਂ ਦੀ ਜਗ੍ਹਾ ਬਣੀ ਹੋਈ ਹੈ, ਜਿਨ੍ਹਾਂ ਦੀ ਗੱਦੀ ਮਿਲੀ ਹੋਈ ਹੈ, ਜਿਨ੍ਹਾਂ ਦੇ ਬੋਲਾਂ ਰਾਹੀਂ ਇਹ ਬਿਮਾਰੀਆਂ ਖਤਮ ਹੁੰਦੀ ਆ। ਤੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਆਪਾਂ ਨੂੰ ਕਰਕੇ ਆਉਣਾ ਪੈਂਦਾ ਜੀ। ਚੱਲ ਜੇ ਕੋਈ ਹਿੰਦੂ ਵੀਰ ਹੈ, ਨਹੀਂ ਵੀ ਕਰ ਸਕਦਾ, ਤੂੰ ਆਪਦੇ ਜਿਸ ਤਰ੍ਹਾਂ ਦੇ ਦੇਵੀ ਦੇਵਤਿਆਂ ਨੂੰ ਧਿਆਉਂਦੇ ਆ, ਉਹ ਵੀ ਧਿਆ ਸਕਦੇ ਆ। ਮੈਂ ਤੁਹਾਨੂੰ ਦੱਸਤਾ ਵੀ ਇਹਨਾਂ 4 ਦਿਨਾਂ ਦੇ ਵਿੱਚ ਜਾਣਾ। ਪਹਿਲੇ ਦਿਨ ਤੁਹਾਡਾ ਕਾਰਡ ਬਣੂਗਾ, ਬਾਬਾ ਜੀ ਨਾਲ ਤੁਹਾਡੀ ਗੱਲ ਨਹੀਂ ਹੋਊਗੀ। 12 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜਾਣਾ ਹੋਊਗਾ ਜੀ, ਕਿਉਂਕਿ 12 ਵਜੇ ਤੋਂ ਪਹਿਲਾਂ ਪਹਿਲਾਂ ਹੀ ਕਾਰਡ ਬਣਦੇ ਆ। ਪਹਿਲਾਂ ਜਾ ਕੇ ਤੁਹਾਡਾ ਨਾਮ, ਐਡਰੈਸ ਸਾਰਾ, ਪਹਿਲੇ ਦਿਨ ਕਾਰਡ ਬਣਾ ਕੇ ਤੁਸੀਂ ਆ ਜਾਣਾ। ਉਸ ਤੋਂ ਅਗਲੇ ਹਫਤੇ ਤੁਸੀਂ ਫੇਰ ਜਾਣਾ, ਫੇਰ ਤੁਹਾਡੀ ਬਾਬਾ ਜੀ ਨਾਲ ਗੱਲ ਕਰਾਉਣਗੇ, ਦੁੱਖ ਸੁੱਖ ਤੁਸੀਂ ਦੱਸੋਗੇ, ਉਸ ਤੋਂ ਅਗਲੇ ਹਫਤੇ ਫੇਰ ਜਾਣਾ। ਜੇ ਤੁਸੀਂ ਮੰਗਲਵਾਰ ਉੱਠ ਕੇ, ਚਾਹੇ ਬੁੱਧਵਾਰ ਉੱਠ ਕੇ, ਚਾਹੇ ਵੀਰਵਾਰ, ਚਾਹੇ ਸ਼ੁੱਕਰਵਾਰ, ਅਰਦਾਸ ਉੱਥੇ ਸਿਰਫ ਸ਼ਨੀਵਾਰ ਤੋਂ ਰਾਤ ਨੂੰ ਅਰਦਾਸਾਂ ਹੁੰਦੀਆਂ, ਦਿਨ ਨੂੰ ਜਾਂ ਰਾਤ ਨੂੰ ਅਰਦਾਸਾਂ ਹੁੰਦੀਆਂ। ਅਰਦਾਸ ਗੁਪਤ ਹੁੰਦੀ, ਆਪਣੇ ਸਾਹਮਣੇ ਅਰਦਾਸ ਨਹੀਂ ਹੁੰਦੀ। ਕੁਛ ਉੱਥੇ ਮੰਗ ਨਹੀਂ, ਕੋਈ ਉੱਥੇ ਡਿਮਾਂਡ ਨਹੀਂ। ਤੁਹਾਡੀ ਖੁਸ਼ੀ ਹੈ, ਸੇਰ ਆਟਾ ਲੈ ਕੇ ਜਾਣਾ, ਉਹ ਲੈ ਜਾਓ, ਤੁਹਾਡੀ ਖੁਸ਼ੀ ਹੈ। ਦੁੱਧ ਲੈ ਕੇ ਜਾਣਾ, ਘਰੋਂ ਦੁੱਧ ਲੈ ਜਾਓ, ਤੁਹਾਡੀ ਖੁਸ਼ੀ ਹੈ। ਦੇਗ ਦਾ ਸਮਾਨ ਲੈ ਕੇ ਜਾਣਾ, ਤੁਸੀਂ ਉਹ ਵੀ ਲਿਜਾ ਸਕਦੇ ਹੋ, ਤੁਹਾਡੀ ਖੁਸ਼ੀ ਹੈ। ਉੱਥੇ ਰੁਪਈਆ ਮੱਥਾ ਟੇਕੋ, ਚਾਹੇ 10 ਟੇਕੋ, ਚਾਹੇ 100 ਟੇਕੋ, ਤੁਹਾਡੀ ਇੱਛਾ, ਉੱਥੇ ਤੁਹਾਨੂੰ ਕੋਈ ਰੋਕ ਟੋਕ ਨਹੀਂ। ਤੇ ਪਹਿਲੀ ਅਰਦਾਸ ਦੇ ਵਿੱਚ ਹੀ ਤੁਹਾਨੂੰ ਫਰਕ ਪੈ ਜਾਊਗਾ, ਪਹਿਲੀ ਅਰਦਾਸ ਨਾਲ ਹੀ ਤੁਹਾਨੂੰ ਫਰਕ ਪੈ ਜਾਊਗਾ 20%। ਦੂਜੀਆਂ ਪੰਜ ਅਰਦਾਸਾਂ ਦੇ ਵਿੱਚ ਵਿੱਚ ਤੁਸੀਂ ਪ੍ਰੋਪਰ ਬਿਲਕੁਲ ਠੀਕ ਹੋ ਜਾਓਗੇ। ਇਹ ਵੇਖੋ, ਜੋ ਮੈਂ ਤੁਹਾਨੂੰ ਇਹ ਗੱਲ ਦੱਸਦੀ ਹਾਂ, ਮੇਰੇ ਵੀਰ ਨੂੰ ਸੀ ਬਲੱਡ ਕੈਂਸਰ, ਮੇਰੇ ਵੀਰ ਨੂੰ ਬਲੱਡ ਕੈਂਸਰ ਸੀ। ਵੇਖ, ਜਿਹੜਾ ਆਪਾਂ ਕਹਿੰਦੇ ਵੀ ਠੀਕ ਨਹੀਂ ਹੁੰਦਾ, ਮੁਸ਼ਕਲ ਠੀਕ ਹੋ ਜਾਂਦਾ। ਸਾਡਾ ਵੀ ਬਿਲਕੁਲ ਮਨ ਉਦਾਸ ਹੋ ਗਿਆ ਸੀ। ਕਈ ਡਾਕਟਰ ਸੀ ਜਿਨ੍ਹਾਂ ਨੇ ਸਾਡੇ ਵੀਰ ਨੂੰ ਜਵਾਬ ਦੇ ਦਿੱਤਾ ਸੀ ਵੀ ਮੁਸ਼ਕਲ ਹੈ ਵੀ ਠੀਕ ਹੋਣਾ ਤੇ ਥੋੜ੍ਹਾ ਸਮਾਂ ਇਹਦਾ ਤਾਂ, ਜਾਂ ਵੀ ਉਹ ਕਹਿੰਦੇ ਸੀ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਇਹਨੂੰ ਹਸਪਤਾਲ 'ਚ ਰੱਖ ਲੈਂਦੇ ਹਾਂ, ਪਰ ਮੁਸ਼ਕਲ ਹੈ। ਇਹ ਇਸ ਹਾਲਾਤਾਂ ਦੇ ਵਿੱਚ ਵੀ ਅਸੀਂ ਸਾਨੂੰ ਪਰਮਾਤਮਾ ਦੇ ਲੜ ਅਸੀਂ ਲੱਗੇ ਸੀ। ਮਹਾਰਾਜ ਨੇ ਸਾਡੀ ਬਾਂਹ ਫੜੀ, ਸਾਨੂੰ ਉੱਥੇ ਦੱਸਿਆ। ਇਹ ਸਾਨੂੰ ਖੁਦ ਡਾਕਟਰ ਦੇ ਮੂਹਰੇ ਜੋ ਕੰਮ ਲੜਕੀ ਲੱਗੀਆਂ ਹੁੰਦੀਆਂ, ਲੜਕੀਆਂ ਕੰਮ ਕਰਦੀਆਂ, ਉਹ ਨਰਸ ਨੇ ਦੱਸਿਆ ਹੋਇਆ ਸੀਗਾ ਵੀ ਇਸ ਤੇ ਤੁਸੀਂ ਜਗ੍ਹਾ ਜ਼ਰੂਰ ਜਾਓ, ਸਾਡੇ ਤਿੰਨ ਪੇਸ਼ੈਂਟ ਠੀਕ ਹੋਏ ਆ। ਅਸੀਂ ਉਹਦੇ ਕਹਿਣ ਤੇ ਉੱਥੇ ਗਏ। ਜਦੋਂ ਅਸੀਂ ਪਹਿਲੀ ਵਾਰ ਅਰਦਾਸ ਕਰਾਈ, ਮੇਰੇ ਵੀਰ ਨੂੰ 8-10 ਦਿਨ ਹੋ ਗਏ ਸੀ, ਬੁਖਾਰ ਬਿਲਕੁਲ ਹੀ ਨਹੀਂ ਉਤਰਦਾ ਸੀ। ਤੁਸੀਂ ਹੈਰਾਨ ਰਹਿ ਜਾਓਗੇ, ਬੁਖਾਰ 105, 106 ਤੇ 104 ਤਾਂ ਉਹਨੂੰ ਰਹਿੰਦਾ ਹੀ ਰਹਿੰਦਾ ਸੀ। 7 ਦਿਨਾਂ ਤੋਂ ਬਿਲਕੁਲ ਬੁਖਾਰ ਨਹੀਂ ਟੁੱਟਦਾ ਸੀ, ਕਿਉਂਕਿ ਜੇ ਬੁਖਾਰ ਟੁੱਟਦਾ ਫੇਰ ਹੀ ਉਹਦੇ ਨਵੇਂ ਸੈੱਲ ਲੱਗਦੇ ਸੀਗੇ ਤੇ ਫੇਰ ਹੀ ਥੋੜ੍ਹਾ ਬਹੁਤਾ ਸੁਰਤ ਆਉਂਦੀ ਸੀ, ਕਿਉਂਕਿ ਬੁਖਾਰ ਟੁੱਟਦਾ ਨਹੀਂ ਸੀ, ਡਾਕਟਰ ਸੈੱਲ ਉਹਦੇ ਲਾਉਂਦਾ ਨਹੀਂ ਸੀ। ਆਮ ਉਹਦੇ ਸੈੱਲ ਸਿਰਫ 5000, 4000 ਹੀ ਰਹਿ ਗਏ ਸੀ। ਤੇ ਇਹਨਾਂ ਹਾਲਾਤਾਂ ਦੇ ਵਿੱਚੋਂ ਮੇਰਾ ਵੀਰ ਵਾਪਸ ਮੁੜਿਆ ਹੈਗਾ। ਜਦੋਂ ਅਸੀਂ ਪਹਿਲੇ ਦਿਨ ਅਸੀਂ ਅਰਦਾਸ ਕਰਾਈ ਸੀ ਸ਼ਨੀਵਾਰ ਨੂੰ, ਕਿਉਂ ਅਰਦਾਸਾਂ ਹੁੰਦੀਆਂ ਵੀ ਤੁਸੀਂ ਮੰਗਲ ਜਾਓ, ਬੁੱਧ ਜਾਓ, ਵੀਰ ਜਾਓ, ਸ਼ੁੱਕਰ ਜਾਓ, ਪਰ ਅਰਦਾਸ ਸਿਰਫ ਸ਼ਨੀਵਾਰ ਨੂੰ ਹੀ ਹੁੰਦੀ ਹੈ। ਸ਼ਨੀਵਾਰ ਨੂੰ ਜਦੋਂ ਅਸੀਂ ਵੀ ਉੱਥੇ ਬਾਬਾ ਜੀ ਕੋਲ ਅਸੀਂ ਵੀਰਵਾਰ ਨੂੰ ਜਾ ਕੇ ਆਏ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸ਼ਨੀਵਾਰ ਨੂੰ ਅਰਦਾਸ ਹੋਊਗੀ। ਉਸ ਦਿਨ ਸਿਰਫ ਕਾਰਡ ਬਣਿਆ ਸੀ, ਵਾਪਸ ਆ ਗਏ। ਸ਼ਨੀਵਾਰ ਨੂੰ ਰਾਤ ਨੂੰ ਅਰਦਾਸ ਹੋਈ। ਐਤਵਾਰ ਨੂੰ ਰਾਤ ਨੂੰ ਡਾਕਟਰ ਨੇ ਇਹ ਕਹਿਤਾ ਸੀ ਵੀ ਇਹ ਜਮਾਂ ਬਸ ਹੁਣ ਵੀ ਲਾਸਟ ਪੋਜੀਸ਼ਨ ਤੇ ਆ ਗਿਆ, ਵੀ ਬਹੁਤ ਸੀਰੀਅਸ ਮਰੀਜ਼ ਹੈ, ਤੁਸੀਂ ਇਹਦੇ ਨਾਲ ਗੱਲ ਕਰਨੀ ਹੈ ਤਾਂ ਗੱਲ ਕਰ ਸਕਦੇ ਹੋ, ਸਾਨੂੰ ਪਤਾ ਨਹੀਂ ਇਹਦੇ ਕਦੋਂ ਬਲੀਡਿੰਗ ਸ਼ੁਰੂ ਚੱਲ ਪਏ ਤੇ ਕਦੋਂ ਸਾਨੂੰ ਇਹ ਮਸ਼ੀਨ ਤੇ ਪਾਉਣਾ ਪੈ ਜੇ। ਇੰਨਾ ਵੀ ਸੀਰੀਅਸ ਸੀ ਮੇਰਾ ਵੀਰ। ਤੇ ਪਰ ਪਰਮਾਤਮਾ ਨੇ ਇਹੋ ਜਿਹੀ ਬਾਂਹ ਫੜੀ, ਐਤਵਾਰ ਦੀ ਰਾਤ ਨੂੰ 2 ਵਜੇ ਮੇਰੇ ਵੀਰ ਨੂੰ ਬਿਲਕੁਲ ਬੁਖਾਰ ਟੁੱਟ ਗਿਆ। ਬੁਖਾਰ ਉਸੇ ਦਵਾਈਆਂ ਨਾਲ ਹੀ ਬੁਖਾਰ ਉਹਦਾ ਟੁੱਟ ਗਿਆ, ਦਵਾਈ ਲੱਗਣੀ ਸ਼ੁਰੂ ਹੋ ਗਈ ਨਾ। ਅਰਦਾਸ ਜਦੋਂ ਪਰਮਾਤਮਾ ਨਾਲ ਜੁੜੇ, ਸੱਚੇ ਮਨੋਂ ਅਰਦਾਸਾਂ ਬੇਨਤੀਆਂ ਹੋਈਆਂ, ਤੇ ਫਿਰ ਇਹ ਕਿਹੜੀ ਗੱਲ ਆ ਵੀ ਪਰਮਾਤਮਾ ਆਪਣੀ ਸੁਣੇ ਨਾ, ਜ਼ਰੂਰ ਸੁਣਦਾ ਜੀ। ਤੇ ਨਾਲ ਦੀ ਨਾਲ ਮੇਰੇ ਵੀਰ ਨੂੰ ਦਵਾਈ ਲੱਗਣ ਲੱਗ ਗਈ, ਉਹੀ ਦਵਾਈ ਨਾਲ ਵੀਰ ਦਾ ਬੁਖਾਰ ਉਤਰ ਗਿਆ। ਜਦੋਂ ਬੁਖਾਰ ਉਤਰ ਗਿਆ, ਨਾਲ ਦੀ ਨਾਲ ਡਾਕਟਰਾਂ ਨੇ ਸੈੱਲ ਚੜ੍ਹਾ ਤੇ। ਤੇ ਉਹ ਦਿਨ ਉਹ ਸੀ ਤੇ ਅੱਜ ਦਿਨ ਮੇਰਾ ਵੀਰ ਬਿਲਕੁਲ 9 ਬਰ 9 ਹੈ ਤੇ ਵਧੀਆ ਹੁਣ ਤੰਦਰੁਸਤ ਹੈ, ਘਰ ਆ ਚੁੱਕਿਆ। ਇਹਦੇ ਲਈ ਜੀ ਮੈਂ ਤੁਹਾਨੂੰ ਕਹਿੰਦੀ ਹਾਂ, ਹਾਂ ਟ੍ਰੀਟਮੈਂਟ ਚੱਲਦਾ, ਟ੍ਰੀਟਮੈਂਟ ਵੀਰ ਦਾ ਹਜੇ ਵੀ ਚੱਲਦਾ ਹੈ, ਪਰ ਵੀਰ ਹੁਣ ਘਰੇ ਆ ਗਏ, ਬਿਲਕੁਲ ਤੰਦਰੁਸਤ ਹੈ। ਡਾਕਟਰ ਕਹਿੰਦੇ ਵੀ ਹੁਣ ਇਹ ਬਿਲਕੁਲ ਠੀਕ ਹੈ, ਇਹਨੂੰ ਘਰੇ ਰੋਟੀ ਪਾਣੀ ਖਾਂਦੇ ਆ, ਤੁਰੇ ਫਿਰਦੇ ਆ ਥੋੜ੍ਹਾ ਬਹੁਤਾ, ਤੇ ਬਿਲਕੁਲ ਠੀਕ ਹੈ। ਦੇਖੋ ਜੀ, ਜਿੱਥੇ ਦਵਾਈ ਨਹੀਂ ਨਾ ਕੰਮ ਕਰਦੀ, ਉੱਥੇ ਦੁਆ ਕੰਮ ਕਰਦੀ ਹੈ। ਇਹਦੇ ਲਈ ਜੀ ਇੱਥੇ ਮੈਂ ਹੁਣ ਹਰ ਇੱਕ ਨੂੰ ਇਹ ਕਹਿੰਦੀ ਵੀ ਇੱਥੇ ਤੁਸੀਂ ਜ਼ਰੂਰ ਜਾਓ, ਇੱਕ ਵਾਰ ਜ਼ਰੂਰ ਜਾਓ। ਉੱਥੇ ਜ਼ਰੂਰੀ ਨਹੀਂ ਹੈਗਾ ਵੀ ਮਰੀਜ਼ ਲੈ ਕੇ ਜਾਣਾ, ਮਰੀਜ਼ ਦਾ ਕੋਈ ਨਹੀਂ, ਉਸ ਪਰਿਵਾਰ ਦਾ ਇੱਕ ਮੈਂਬਰ ਵਗ ਜਾਓ। ਜਿਵੇਂ ਕੋਈ ਮਰੀਜ਼ ਬਿਮਾਰ ਹੈ, ਹੁਣ ਜਿਵੇਂ ਮੇਰੇ ਵੀਰ ਬਿਮਾਰ ਸੀ, ਉਹਦੀ ਜਗ੍ਹਾ ਮੈਂ ਚੱਲ ਜਾਂਦੀ ਸੀਗੀ, ਕਈ ਵਾਰ ਉਹਦੀ ਜਗ੍ਹਾ ਉਹਦਾ ਬੇਟਾ ਚੱਲ ਜਾਂਦਾ ਸੀਗਾ। ਵੀ ਪਰਿਵਾਰ ਦਾ ਇੱਕ ਮੈਂਬਰ ਜਾ ਸਕਦਾ, ਕੋਈ ਵੀ ਜਾ ਸਕਦਾ, ਜ਼ਰੂਰੀ ਨਹੀਂ ਹੈਗਾ ਕਿ ਉੱਥੇ ਮਰੀਜ਼ ਨੂੰ ਲੈ ਕੇ ਜਾਣਾ। ਤੇ ਉਸ ਹਾਂ ਜਦੋਂ ਵੀਰ ਠੀਕ ਹੋ ਗਿਆ ਤੇ ਵੀਰ ਉੱਥੇ ਜਾ ਕੇ ਇੱਕ ਵਾਰੀ ਚੌਂਕੀ ਜ਼ਰੂਰ ਭਰ ਕੇ ਆਊਗਾ ਤੇ ਉੱਥੇ ਆਪਾਂ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰ ਸਕਦੇ ਹਾਂ। ਦੇਖੋ ਜੀ, ਇਹ ਤਾਂ ਮੈਂ ਤੁਹਾਨੂੰ ਦੱਸਤਾ ਵੀ ਸਵੇਰ ਤੁਸੀਂ 12 ਵਜੇ ਤੋਂ ਪਹਿਲਾਂ ਜਾਣਾ ਲੈ ਕੇ ਤੁਸੀਂ ਕੁਛ ਮਰਜ਼ੀ ਜਾ ਸਕਦੇ ਹੋ। ਮੈਂ ਤੁਹਾਨੂੰ ਦੱਸਦਾ, ਦੇਗ ਵੀ ਲਿਜਾ ਸਕਦੇ ਹੋ, ਦੇਗ ਦਾ ਸਮਾਨ ਵੀ ਲਿਜਾ ਸਕਦੇ ਹੋ, ਦੁੱਧ, ਘਿਓ, ਖੰਡ, ਆਟਾ, ਕੁਛ ਵੀ ਉਹ ਵੀ ਤੁਸੀਂ ਆਪਾਂ ਲੰਗਰ ਦੇ ਵਿੱਚ ਪਾ ਸਕਦੇ ਹੋ। ਲੰਗਰ ਉੱਥੇ ਹਮੇਸ਼ਾ ਚੱਲੀ ਜਾਂਦਾ ਜੀ। ਤੁਸੀਂ ਉੱਥੇ ਜਾ ਕੇ ਖਾਣਾ ਖਾ ਸਕਦੇ ਹੋ, ਲੰਗਰ ਦੇ ਵਿੱਚ ਲੰਗਰ ਛਕ ਸਕਦੇ ਹੋਗੇ। ਚਾਹ ਦਾ ਲੰਗਰ ਵੀ ਚੱਲਦਾ ਹੈ, ਰੋਟੀ ਦਾ ਵੀ ਚੱਲਦਾ, ਉਹ ਛਕ ਸਕਦੇ ਹੋ। ਬਾਬਾ ਜੀ ਬਹਿੰਦੇ ਆ 2 ਵਜੇ ਤੋਂ ਬਾਅਦ। 2 ਵਜੇ ਤੋਂ ਬਾਅਦ ਤੁਹਾਡੀ ਬਾਬਾ ਜੀ ਨਾਲ ਗੱਲ ਕਰਾਈ ਜਾਊਗੀ। ਜਦੋਂ ਤੁਸੀਂ ਪਹਿਲੀ ਵਾਰ ਗਏ, ਉਦੋਂ ਸਿਰਫ ਤੁਹਾਡਾ ਕਾਰਡ ਬਣੂਗਾ, ਤੁਹਾਡੀ ਬਾਬਾ ਜੀ ਨਾਲ ਗੱਲ ਨਹੀਂ ਕਰਾਉਣਗੇ। ਸ਼ਨੀਵਾਰ ਨੂੰ ਤੁਸੀਂ ਸਾਰਾ ਕੁਝ ਉਹ ਰਜਿਸਟਰ ਤੇ ਤੁਹਾਡਾ ਲਾਹ ਲੈਣਗੇ, ਬਿਮਾਰੀ ਸਭ ਕੁਝ। ਸ਼ਨੀਵਾਰ ਨੂੰ ਗੁਪਤ ਅਰਦਾਸ ਹੋਊਗੀ। ਐਤਵਾਰ, ਸੋਮਵਾਰ ਤੀਕ ਤੁਹਾਨੂੰ ਪਤਾ ਲੱਗ ਜੂਗਾ, ਕੁਛ ਨਾ ਕੁਛ ਤੁਹਾਨੂੰ ਚਾਨਣ ਹੋ ਜੂਗਾ। ਉਸ ਤੋਂ ਬਾਅਦ ਜੇ ਤੁਸੀਂ ਦੂਜੀ ਵਾਰ ਗਏ, ਫਿਰ ਤੁਹਾਡੀ ਬਾਬਾ ਜੀ ਨਾਲ ਗੱਲ ਉਹ ਕਰਾਉਣਗੇ। ਗੱਲ 2 ਵਜੇ ਤੋਂ ਬਾਅਦ ਹੁੰਦੀ ਹੈ। ਫਿਰ ਤੁਸੀਂ ਉਹਨਾਂ ਨੂੰ ਸਾਰਾ ਆਪਣਾ ਦੁੱਖ ਸੁੱਖ ਦੱਸ ਸਕਦੇ ਹੋ। ਤੇ ਵੇਖੋ ਜੀ, ਮੈਂ ਤਾਂ ਕੋਸ਼ਿਸ਼ ਕੀਤਾ ਹੈ ਕਿ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਜੇ ਤੁਹਾਡੇ ਕੋਈ ਵੀ ਗੱਲ ਨਾ ਵੀ ਸਮਝ ਆਈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛਣਾ ਤੇ ਮੈਂ ਤੁਹਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੂਗੀ। ਇੱਥੇ ਮੈਂ ਤੁਹਾਨੂੰ ਇੱਕ ਬੋਲ ਕੇ ਵੀ ਸਾਰਾ ਐਡਰੈਸ ਦੱਸ ਦਿੰਦੀ ਆ। ਇਹ ਹੈ ਜੀ ਪਿੰਡ ਭਿੰਡਰ ਕਲਾਂ, ਮੋਗਾ ਜ਼ਿਲ੍ਹੇ ਦਾ ਪਿੰਡ ਹੈ ਇਹ ਭਿੰਡਰ ਕਲਾਂ। ਬਾਘਾ ਪੁਰਾਣਾ ਮੋਗਾ, ਮੋਗਾ ਜ਼ਿਲ੍ਹੇ ਦਾ ਪਿੰਡ ਹੈ ਇਹ ਭਿੰਡਰ ਕਲਾਂ। ਕੋਕਰੀ ਕਲਾਂ ਦੇ ਬਿਲਕੁਲ ਨਾਲ ਹੈ, ਛੋਟਾ ਜਿਹਾ ਪਿੰਡ ਹੈ। ਉਸ ਪਿੰਡ ਦੇ ਵਿੱਚ ਆ ਬਾਬਾ ਬਲਵੀਰ ਸਿੰਘ ਪੱਪਨ ਨਾਂ ਇਹਦਾ, ਬਾਬਾ ਬਲਵੀਰ ਸਿੰਘ ਪੱਪਨ। ਬਹੁਤ ਲੋਕ ਇੱਥੋਂ ਠੀਕ ਹੋਏ, ਉੱਤਰਾਖੰਡ ਤੱਕ ਦੇ ਲੋਕ ਇੱਥੇ ਆਉਂਦੇ ਆ, ਦਿੱਲੀ, ਮੋਹਾਲੀ, ਗੁਰਦਾਸਪੁਰ। ਮੈਂ ਨਹੀਂ ਕਹਿੰਦੀ ਕੋਈ ਵੀ ਜ਼ਿਲ੍ਹੇ ਦਾ ਲੋਕ ਹੈ ਜਿਹੜਾ ਇੱਥੇ ਨਹੀਂ ਆਉਂਦੇ, ਪਰ ਜਾਣਾ ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ, ਸਿਰਫ ਕੈਂਸਰ ਵਾਲੇ ਤੇ ਗੰਢ ਵਾਲੇ ਮਰੀਜ਼ਾਂ ਨੇ ਉੱਥੇ ਜਾਣਾ, ਹੋਰ ਮਰੀਜ਼ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਅਰਦਾਸ ਕਰਦੇ ਨਹੀਂ। ਸਿਰਫ ਇਹਨਾਂ ਮਰੀਜ਼ਾਂ ਦੀ ਉੱਥੇ ਸੁਣੀ ਜਾਂਦੀ ਹੈ। ਬਾਕੀ ਇਹ ਗੱਦੀ ਜੋ ਮਿਲੀ ਸੀ, ਜੋ ਬੋਲ ਇਸ ਜਗ੍ਹਾ ਤੇ ਹੋਏ ਆ, ਉਹ ਸਿਰਫ ਇਹਨਾਂ ਮਰੀਜ਼ਾਂ ਵਾਸਤੇ ਹੋਏ ਸੀ ਵੀ ਇਹ ਨਾਮੁਰਾਦ ਬਿਮਾਰੀ ਦਾ ਇਲਾਜ ਹੋਊਗਾ ਇੱਥੇ ਤੇ ਤੁਸੀਂ ਕਰੋਗੇ। ਇਹਦੇ ਲਈ ਜੀ ਕੈਂਸਰ ਦੀ ਬਿਮਾਰੀ ਤਾਂ ਇੱਥੇ ਜੜ੍ਹ ਤੋਂ ਖਤਮ ਹੁੰਦੀ ਹੈ। ਕਿੰਨਾ ਵੀ ਸੀਰੀਅਸ ਮਰੀਜ਼ ਹੈ, ਤੁਸੀਂ ਇੱਕ ਵਾਰੀ ਉੱਥੇ ਜਾ ਕੇ ਉਹਦੇ ਨਾਮ ਦੀ ਅਰਦਾਸ ਜ਼ਰੂਰ ਕਰਾਉਣੀ। ਜਿਵੇਂ ਮੇਰਾ ਵੀਰ ਠੀਕ ਹੋਇਆ ਤੇ ਪ੍ਰਮਾਤਮਾ ਕਰੇ ਤੰਦਰੁਸਤੀਆਂ ਸਭ ਨੂੰ ਬਖਸ਼ੇ। ਇਹ ਵੀਡੀਓ ਬਣਾਉਣ ਨੂੰ ਕਈ ਦਿਨ ਤੋਂ ਸੋਚ ਰਹੀ ਸੀ, ਪਰ ਫਿਰ ਮੈਂ ਅੱਜ ਬਣਾ ਹੀ ਦਿੱਤੀ ਕਿ ਜਦੋਂ ਅਸੀਂ ਠੀਕ ਹੋਏ ਤਾਂ ਪ੍ਰਮਾਤਮਾ ਕਰੇ ਤੁਸੀਂ ਕਿਉਂ ਨਾ ਹੋਵੋਗੇ, ਤੁਸੀਂ ਤੰਦਰੁਸਤ ਹੋਵੋਗੇ। ਦਵਾਈ ਤੁਸੀਂ ਲੈ ਰਹੇ ਹੋ, ਤੁਸੀਂ ਉਹ ਵੀ ਦੱਸੋ ਵੀ ਅਸੀਂ ਦਵਾਈ ਲੈ ਰਹੇ ਹਾਂ। ਜਿਹਨੂੰ ਨਹੀਂ ਦਵਾਈ ਦੀ ਲੋੜ ਹੁੰਦੀ ਤਾਂ ਉਹ ਆਪ ਵੀ ਕਹਿ ਦਿੰਦੇ ਵੀ ਤੁਹਾਨੂੰ ਦਵਾਈ ਦੀ ਨਹੀਂ ਲੋੜ, ਤੁਸੀਂ ਦਵਾਈ ਨਾ ਲਓ, ਤੁਸੀਂ ਠੀਕ ਹੋ ਜਾਓਗੇ। ਬਿਨਾਂ ਦਵਾਈ ਤੋਂ ਵੀ ਪੇਸ਼ੈਂਟ ਠੀਕ ਹੋਏ ਆ। ਜੇ ਉਹ ਤੁਹਾਨੂੰ ਕਹਿ ਦੇਣ ਵੀ ਹਾਂ ਤੁਸੀਂ ਇਲਾਜ ਕਰਾਓ, ਤਾਂ ਆਪਾਂ ਇਲਾਜ ਕਰਾਉਂਦੇ ਹਾਂ ਤੇ ਇਲਾਜ ਨਾਲ ਵੀ ਠੀਕ ਹੋ ਜਾਂਦੇ ਆ ਜੀ। ਤੇ ਇਹ ਪੰਜਾਬ ਦੇ ਵਿੱਚ ਜ਼ਿਲ੍ਹਾ ਮੋਗਾ ਹੈ, ਪੰਜਾਬ ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗੇ ਦੇ ਵਿੱਚ ਪਿੰਡ ਹੈ, ਛੋਟਾ ਜਿਹਾ ਪਿੰਡ ਹੈ ਭਿੰਡਰ ਕਲਾਂ, ਕੋਕਰੀ ਕਲਾਂ ਦੇ ਬਿਲਕੁਲ ਨਜ਼ਦੀਕ ਹੈ ਜੀ। ਤੇ ਬਾਬਾ ਬਲਵੀਰ ਸਿੰਘ ਪੱਪਨ ਨਾਂ ਇਹਨਾਂ ਦਾ।
ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਇਹ 4 ਦਿਨ ਬੈਠਦੇ ਆ। 4 ਦਿਨਾਂ ਦੇ ਵਿੱਚ ਤੁਸੀਂ ਕਿਸੇ ਵੀ ਟਾਈਮ ਕਦੋਂ ਵੀ ਜਾ ਸਕਦੇ ਆ। ਅਰਦਾਸ ਸਿਰਫ ਸ਼ਨੀਵਾਰ ਨੂੰ ਦਿਨੇ ਜਾਂ ਰਾਤ ਨੂੰ ਹੁੰਦੀ ਹੈ। ਅਰਦਾਸਾਂ ਗੁਪਤ ਹੁੰਦੀਆਂ। ਅਰਦਾਸ ਤੁਹਾਨੂੰ ਨਹੀਂ ਖੜਨ ਦਿੱਤਾ ਜਾਊਗਾ, ਸਿਰਫ ਤੁਹਾਡੇ ਨਾਮ ਉੱਥੇ ਰਜਿਸਟਰ ਕਰੇ ਜਾਣਗੇ ਤੇ ਅਰਦਾਸ ਉਹ ਆਪਣੇ ਵੱਲੋਂ ਗੁਪਤ ਅਰਦਾਸਾਂ ਕਰਦੇ ਆ ਤੇ ਐਤਵਾਰ ਸੋਮਵਾਰ ਤੱਕ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ ਜੀ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕੋਈ ਗੱਲ ਪੁੱਛਣੀ ਹੈ ਤੁਸੀਂ ਮੈਨੂੰ ਕਮੈਂਟਾਂ ਰਾਹੀਂ ਪੁੱਛ ਲਓ ਜੀ, ਹਾਜ਼ਰ ਤੁਹਾਨੂੰ ਜਵਾਬ ਦਿਊਂ। ਬਾਕੀ ਜੇ ਕਈ ਵਾਰ ਨਹੀਂ ਸਮਝ ਆਉਂਦੀ, ਵੀਡੀਓ ਨੂੰ ਰਿਪੀਟ ਕਰਕੇ ਦੁਬਾਰਾ ਦੁਬਾਰਾ ਦੇਖ ਲਿਆ ਕਰੋ। ਤੇ ਬਾਕੀ ਮੈਂ ਕਾਰਡ ਇੱਥੇ ਲਾਉਂਗੀ, ਕਾਰਡ ਦੇ ਉੱਤੇ ਤੁਸੀਂ ਐਡਰੈਸ ਚੱਕ ਲੈਣਾ। ਤੇ ਜਿਸ ਤਰ੍ਹਾਂ ਆਪਾਂ ਪਰਮਾਤਮਾ ਨੇ ਸਾਡੀ ਬਾਂਹ ਫੜੀ ਹੈ, ਸਭ ਦੀ ਫੜੇ ਜੀ। ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ ਹੀ ਭਲਾ। ਜੇ ਆਪਾਂ ਕਿਸੇ ਦਾ ਭਲਾ ਭਲਾ ਕਰਾਂਗੇ ਤੇ ਫਿਰ ਆਪਣਾ ਕਿਉਂ ਨਾ ਹੋਊਗਾ ਜੀ। ਇਹ ਵੀਡੀਓ ਪਲੀਜ਼ ਸਭ ਨੂੰ ਸ਼ੇਅਰ ਜ਼ਰੂਰ ਕਰਨਾ ਸਭ ਨਾਲ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।